ਹਾਂਜੀ, ਤੇ ਜਿੱਦਾਂ ਮਾਣਕ ਸਾਹਿਬ ਕਿੱਦਾਂ ਬੋਲਦੇ ਆ ਤੇ ਉਹਨਾਂ ਦਾ ਸਟਾਈਲ।
ਚਲੋ ਠੀਕ ਹੈ।
ਲੈ ਵੀ ਇੱਕ ਗੱਲ ਕਹਾਂ ਮਿੱਤਰੋ, ਵੀ ਗੱਲ ਇਹ ਆ, ਪਹਿਲਾਂ ਤਾਂ ਮੈਂ ਕਿਸੇ ਦਾ ਗਾਇਆ ਹੋਇਆ ਗੀਤ ਨਹੀਂ ਗਾਉਂਦਾ ਹੁੰਦਾ।
ਹਾਂ,
ਆ ਲਾਗੇ ਬੈਠਾ ਮੇਰਾ Garry Sandu ਕਹੀ ਜਾਂਦਾ ਆ ਰੋਡਵੇਜ ਦੀ ਲਾਰੀ ਸੁਣਾ, ਤਾਂ ਗਾਉਣ ਜਾ ਰਿਹਾ, ਧਿਆਨ ਦੇਣਾ।
ਹਾਂ, ਕੀ ਬਾਤ।
ਹਾਂਜੀ।
ਰੈਡੀ, ਇੱਕ ਦੋ ਤਿੰਨ ਚਾਰ। ਏ ਹੋ ਆ ਗਈ ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ। ਹੋ ਆ ਗਈ ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ। ਇਹਦੀ ਕਿਹੜੇ ਰੂਟ ਦੀ ਤਿਆਰੀ, ਕਿਹੜੇ ਰਾਤੇ ਪੈਣੀਆਂ, ਲੰਮੇ ਸਫ਼ਰ ਤੇ ਜਾਣਾ ਹੈ ਕਿ ਲੋਕ ਰਹਿਣੀਆਂ, ਲੰਮੇ ਸਫ਼ਰ ਤੇ ਜਾਣਾ ਹੈ ਕਿ ਲੋਕ ਰਹਿਣੀਆਂ।
ਹਾਂ, ਅੱਛਾ ਅੱਛਾ ਜੀ, ਦੱਸੋ ਜੀ।
ਸੋ ਹੁਣ Mohamad Sadiq ਸਾਹਿਬ ਇਹ ਰੋਡਵੇਜ਼ ਦੀ ਲਾਰੀ ਨੂੰ ਕਿੱਦਾਂ ਗਾਉਂਦੇ ਆ, ਇਹ ਮੈਂ ਦੱਸਣ ਲੱਗਾ ਜੀ। ਪਰਮ ਸਤਿਕਾਰਯੋਗ ਭੈਣ ਤੇ ਭਰਾਵੋ ਤੇ ਬਾਹਰ ਆਏ ਵੀਰ ਬਜ਼ੁਰਗੋ, ਪਤਵੰਤੇ ਸੱਜਣੋ, ਮੈਨੂੰ ਹੁਕਮ ਹੈ ਤੁਹਾਡੀ ਸੇਵਾ ਦੇ ਵਿੱਚ ਆਪਣਾ ਗੀਤ ਆ ਗਈ ਰੋਡਵੇਜ਼ ਲਾਰੀ ਪੇਸ਼ ਕਰਾਂ, ਪਰ ਮੈਂ ਮਾਫੀ ਦਾ ਫਰਜ਼ ਕਰਿਆ, ਅੱਜ ਮੇਰਾ ਬੀਬੀ ਰਣਜੀਤ ਕੌਰ ਨਹੀਂ ਆਈ, ਇਸ ਕਰਕੇ ਮੈਂ ਡਿਊਟ ਗੀਤ ਨੂੰ ਕੱਲਾ ਨਹੀਂ ਗਾ ਸਕਦਾ, ਪਰ ਫਿਰ ਵੀ ਗੱਲ ਕਰ ਰਿਹਾ, ਸੁਣੋ।
ਹਾਂ
ਹਾਂਜੀ। ਬਈ ਆ ਗਈ ਰੋਡਵੇਜ਼ ਦੀ ਲਾਰੀ, ਆ ਗਈ ਰੋਡਵੇਜ਼ ਦੀ ਲਾਰੀ, ਉਹ ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ। ਆ ਗਈ ਰੋਡਵੇਜ਼ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ। ਇਹਦੀ ਕਿਹੜੇ ਰੂਟ ਦੀ ਤਿਆਰੀ, ਬਈ ਕਿਹੜੇ ਰਸਤੇ ਪੈਣੀ ਆ, ਲੰਮੇ ਸਫ਼ਰ ਤੇ ਜਾਣਾ ਏ ਕਿ ਲੋਕ ਰਹਿਣੀ ਆ, ਲੰਮੇ ਸਫ਼ਰ ਤੇ ਜਾਣਾ ਏ ਕਿ ਲੋਕ ਰਹਿਣੀ ਆ, ਮੈਂ ਵੀਰਾ ਲੰਮੇ ਸਫ਼ਰ ਤੇ ਜਾਣਾ ਏ ਕਿ ਲੋਕ ਰਹਿਣੀ ਆ।
ਹਾਂ। Come on guys, clap along, man. ਤਾੜੀ ਤਾਂ ਯਾਰ ਹੈ ਹੈ ਕੀ ਬਾਤ ਹੈ।
ਤੇ ਇਹ ਹੋ ਗਿਆ ਜੀ ਆਪਣੇ Mohamad Sadiq ਸਾਹਿਬ।
ਅੱਛਾ ਜੀ।
ਤੇ ਹੁਣ ਇਸੇ ਹੀ ਗੀਤ ਨੂੰ ਆਪਣੇ ਉਸਤਾਦ ਯਮਲਾ ਜੀ ਹੁਣੀ ਕਿੱਦਾਂ ਗਾਉਣਗੇ, ਸੋ ਇਹ ਦੱਸਣ ਜਾ ਰਿਹਾ ਜੀ।
ਹਾਂ ਹਾਂ।
ਭੈਣੋ ਤੇ ਭਾਈਓ, ਮੈਂ ਤਾਂ ਚੰਗਾ ਭਲਾ ਆਪਣੇ ਗੀਤ ਗਾਉਂਦਾ ਹੁੰਦਾ ਸੀ। ਆ ਮੈਨੂੰ ਯੱਬ ਖਾਨਾ ਜਾਂ ਪਤਾ ਨਹੀਂ ਕੀ ਪਾ ਦਿੱਤਾ। ਇਸ ਸਟੇਜ ਉੱਤੇ ਬੀਬੀਆਂ ਬੜੇ ਪਾਊਡਰ ਸੁਰਖੀ ਮੱਤ ਕੇ ਆਈਆਂ ਨੇ, ਜਿਵੇਂ ਔਂਤ ਦੀ ਸਮਾਧ ਲਿਪੀ ਹੁੰਦੀ ਹੈ। ਮੈਂ ਤਾਂ ਬੁੜੇ ਜਿਹੇ ਬੰਦੇ ਨੇ ਪੱਗ ਨੂੰ ਮਾਇਆ ਵੀ ਨਹੀਂ ਦਵਾਇਆ ਹੋਣਾ। ਮੈਨੂੰ ਆਂਦੇ ਰੋਡਵੇਜ ਦੀ ਲਾਰੀ ਗਾ, ਲਓ ਗਾਉਣ ਡਿਆਂ, ਦੇਖਿਓ ਕਿਤੇ ਤੁਹਾਡੇ ਤੇ ਨਾ ਚੜੇ। ਹੋ ਆ ਗਈ ਰੋਡਵੇਜ ਦੀ ਲਾਰੀ, ਹੋ ਆ ਗਈ ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ। ਹੋਏ ਦੀ ਕਿਹੜੇ ਰੂਟ ਦੀ ਤਿਆਰੀ, ਕਿਹੜੇ ਰਸਤੇ ਪੈਣੀ ਆ, ਲੰਮੇ ਸਫ਼ਰ ਤੇ ਜਾਣਾ ਈ ਕਿ ਲੋਕਲ ਰਹਿਣੀ ਆ। ਹੋ ਬੀਬੀ ਬਹਿ ਜਾ ਚੁੱਪ ਕਰਕੇ ਨੀ,
ਹੂੰ।
ਵਾਹ ਜੀ ਵਾਹ।
ਬੀਬੀ ਬਹਿ ਵੀ ਜਾ ਚੁੱਪ ਕਰਕੇ ਨੀ, ਅਸੀਂ ਤਾਂ ਵੀ ਡਲੇ ਯਾਰੇ ਮਰ ਮਰ ਕੇ ਨੀ, ਉਹ ਧੱਕੇ ਦੇ ਨਾਲ ਸਟਾਰਟ ਕਰਕੇ ਇੱਥੇ ਮਜ਼ਾ ਲੈਂਦੀ ਆ।
ਇੱਕ Amar Arshi ਸਾਹਿਬ ਦੀ ਵੀ ਮੈਂ ਆਵਾਜ਼ ਕੱਢਦਾ ਹੁੰਦਾ ਜਿੱਦਾਂ।
ਅੱਛਾ।
ਹਾਂਜੀ, ਉਹ ਭਾਜੀ ਦੀ ਫੇਵਰੇਟ ਆ। ਉਹ ਸਟੇਜਾਂ ਤੇ ਜਿੱਥੇ ਕਿਤੇ ਵੀ ਹੋਵੇ ਤੇ ਮੈਨੂੰ ਭਾਜੀ ਹੁਣੀ Amar Arshi ਸਾਹਿਬ ਦੀ ਆਵਾਜ਼ ਕਹਿੰਦੇ ਤੂੰ ਕੱਢ ਕੇ ਸੁਣਾ, ਤੇ ਉਹ ਮੈਂ ਤੁਹਾਨੂੰ ਸੁਣਾਉਣਾ।
ਹਾਂ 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 ਹਾਂ।
ਹੋ ਤੇਰੇ ਕੂਲੇ ਕੂਲੇ ਅੰਗ ਨੀ ਸੰਧੂਰੀ ਜਿਹਾ ਰੰਗ, ਤੇਰੇ ਕੂਲੇ ਕੂਲੇ ਅੰਗ ਨੀ ਸੰਧੂਰੀ ਜਿਹਾ ਰੰਗ, ਬਿਨਾਂ ਪੀਤੇ ਉਹ ਸਰੂਰ ਚੜ ਜਾਵੇ। ਹਰੇ ਸ਼ਮੀਰ ਰੁਮਾਲ ਵਰਗੀ ਕੁੜੀ ਹੱਥ ਚੋਂ ਤਿਲਕਦੀ ਜਾਵੇ, ਹਰੇ ਸ਼ਮੀਰ ਰੁਮਾਲ ਵਰਗੀ। ਹੋ ਦਿਲੋਂ ਡਰ ਦੁਨੀਆ ਦਾ ਕੱਢ ਤਾਂ ਸਹੀ, ਇੱਕ ਹੂਕ ਪਿਆਰ ਦੀ ਛੱਡ ਤਾਂ ਸਹੀ।